ਭ੍ਰਿਸ਼ਟਾਚਾਰ ਦੇ ਖਾਤਮੇ ਲਈ ਸਰਕਾਰ ਵੱਲੋਂ ਸਖਤ ਆਦੇਸ਼ ਨੇ। ਆਏ ਦਿਨ ਹੀ ਜਿੱਥੇ ਆਪਣੀ ਹੀ ਪਾਰਟੀ ਦੇ ਉਮੀਦਵਾਰਾਂ ਦੇ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਸਰਕਾਰ ਸਖਤ ਹੈ ਤੇ ਸਖਤ ਆਦੇਸ਼ ਨੇ। ਲਗਾਤਾਰ ਧੜੱਲੇ ਨਾਲ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਸਾਰਿਆਂ ਦੇ ਖਿਲਾਫ ਹੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਫਰੀਦਕੋਟ ਤੋਂ, ਜਿੱਥੇ ਫਰੀਦਕੋਟ ਦੇ ਇੱਕ DSP ਵੱਲੋਂ ਜਿਹੜਾ ਹੈਗਾ ਆਪਣੇ ਖਿਲਾਫ ਇੱਕ ਸ਼ਿਕਾਇਤ ਦੇ ਨਿਪਟਾਰੇ ਨੂੰ ਕਰਨ ਲਈ ਜਿਹੜਾ ਹੈਗਾ ਲੱਖ ਰੁਪਏ ਦੀ ਰਿਸ਼ਵਤ ਐਸਐਸਪੀ ਦੇ ਆਫਿਸ ਨੂੰ ਜਿਹੜਾ ਦੇਣ ਦੀ ਗੱਲ ਕਹੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਹਦੇ ਵਿੱਚ ਕੀ ਕਹਿੰਦੇ ਨੇ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ, ਤੁਸੀਂ ਵੀ ਸੁਣੋ ਉਹਨਾਂ ਦੀ ਜ਼ਬਾਨੀ।
ਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਇੱਕ ਬਿਲਕੁਲ ਸਾਫ਼ ਸੁਥਰਾ ਇੱਕ ਪ੍ਰਸ਼ਾਸਨ ਅ, ਸਾਡੇ ਵੱਲੋਂ ਦਿੱਤਾ ਜਾਣਾ ਹੈ ਸਾਰਿਆਂ ਵੱਲੋਂ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕਰਪਸ਼ਨ ਦੇ ਅਗੇਂਸਟ ਰਹਿਣੀ ਹੈਗੀ। ਤੇ ਇਹਦੀ ਲੜੀ ਦੇ ਤਹਿਤ ਹੀ ਫਰੀਦਕੋਟ ਪੁਲਿਸ ਅ, ਦੇ ਕੋਲ ਔਰ ਐਸਐਸਪੀ ਦਫ਼ਤਰ ਦੇ ਕੋਲ ਇੱਕ ਸ਼ਿਕਾਇਤ ਆਈ ਸੀ, ਜਿਹਦੇ 'ਚ ਇੱਕ ਮੈਟ੍ਰੀਮੋਨੀਅਲ ਡਿਸਪਿਊਟ ਚੱਲਦਾ ਸੀ ਔਰ ਉਹਦੀ ਇੱਕ ਸ਼ਿਕਾਇਤ DSP ਸੀਏਡਬਲਯੂ ਰਾਜਨਪਾਲ ਦੇ ਕੋਲ ਸੀ। ਔਰ ਅ, ਸਾਡੇ ਕੋਲ ਕੱਲ੍ਹ ਇੱਕ ਸ਼ਿਕਾਇਤ ਆਈ ਕਿ ਉਸ ਡਿਸਪਿਊਟ ਨੂੰ ਸੈਟਲ ਕਰਾਉਣ ਦੇ ਬਦਲੇ DSP ਨੇ ਅ, ਉਸ ਪਾਰਟੀ ਕੋਲੋਂ ਇੱਕ ਰਿਸ਼ਵਤ ਦੀ ਡਿਮਾਂਡ ਕੀਤੀ ਔਰ ਰਿਸ਼ਵਤ ਲਈ, ਔਰ ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਉਹਨਾਂ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ, ਜਿਹਦੀ ਸ਼ਿਕਾਇਤ ਐਸਐਸਪੀ ਦਫ਼ਤਰ ਆਈ। ਉਹ ਜ- ਸ਼ਿਕਾਇਤ ਜਦੋਂ ਐਸਐਸਪੀ ਆਫਿਸ ਆਈ ਤਾਂ ਜਦੋਂ DSP ਰਾਜਨਪਾਲ ਨੂੰ ਇਸ ਗੱਲ ਦੇ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਐਸਐਸਪੀ ਫਰੀਦਕੋਟ ਦੇ ਆਫਿਸ ਨੂੰ ਕੰਟੈਕਟ ਕੀਤਾ, ਇੱਥੇ ਆਏ ਔਰ ਇਹ ਸ਼ਿਕਾਇਤ ਨੂੰ ਰਫਾ ਦਫਾ ਕਰਨ ਦੇ ਇਵਜ਼ 'ਚ ਇੱਥੇ ਇੱਕ ਰਿਸ਼ਵਤ ਦੇਣ ਦੀ ਪੇਸ਼ਕਸ਼ ਵੀ ਕੀਤੀ। ਸੋ ਉਹ ਜਦੋਂ ਅ, ਮੇਰੇ ਧਿਆਨ ਚ ਆਇਆ ਤੇ ਅਸੀਂ ਇਮੀਡੀਏਟਲੀ ਇੱਕ ਐਕਸ਼ਨ ਉਹ ਚ ਲਿਆ ਔਰ ਇਹ ਚ ਇੱਕ F I R immediately register ਹੋਈ, F I R number two eighty-nine under section seven and eight of P C Act at P S City Faridkot. ਔਰ ਅ, ਉਸ F I R K register ਹੋਣ ਤੋਂ ਬਾਅਦ ਕੰਸਰਨ ਜਿਹੜੇ ਅਕਿਊਜ਼ਡ ਨੇ, ਉਹਨਾਂ ਦੀ ਅਰੈਸਟ ਹੋ ਚੁੱਕੀ ਹੈ ਔਰ ਅੱਗੇ ਇਹਦੇ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਡਮ, ਕਿੰਨੇ ਪੈਸੇ ਪਹਿਲਾਂ ਜਿਹੜੇ ਇਹਦੇ ਵੱਲੋਂ ਰਿਸ਼ਵਤ ਲਈ ਗਈ ਸੀ ਔਰ ਹੋਰ ਕਿੰਨੇ ਪੈਸਿਆਂ ਦੀ ਡਿਮਾਂਡ ਜਿਹੜੀ ਕੀਤੀ ਜਾ ਰਹੀ ਸੀ?
ਜੀ, ਇਹ ਜੋ ਇਨੀਸ਼ੀਅਲ ਸਾਡੇ ਕੋਲ ਇਨਫੋਰਮੇਸ਼ਨ ਹੈ, as per the F I R reports, ਇੱਕ ਲੱਖ ਰੁਪਏ ਦੀ ਇੰਟੀਮੇਸ਼ਨ ਸਾਡੇ ਕੋਲ ਹੈਗੀ ਔਰ ਅੱਗੇ ਇਹਦੇ ਵਿੱਚ ਤਫਤੀਸ਼ ਜਾਰੀ ਹੈ। ਜੋ ਵੀ ਫੈਕਟਸ ਅੱਗੇ ਆਣਗੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੋਈ ਹੋਰ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ ਜੀ?
ਜੀ, ਪ੍ਰਾਈਮਾ ਫੇਸੀ ਅਭੀ ਐਫ ਆਈ ਆਰ ਰਜਿਸਟਰ ਹੋਈ ਹੈ। ਅੱਗੇ ਅੱਗੇ ਤਫਤੀਸ਼ ਅਗਰ ਹੋਰ ਕਿਸੇ ਦਾ ਕੋਈ ਰੋਲ ਆਊਗਾ ਤੇ ਉਹਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸਾਡੇ ਡੀਜੀ ਸਰ ਨੇ ਵੀ ਸਾਨੂੰ ਅਹ, ਇਹੀ ਹਮੇਸ਼ਾ ਇੱਕ ਕਿਹਾ ਹੈ ਕਿ ਇੱਕ ਬਿਲਕੁਲ ਕਲੀਨ ਔਰ ਇਫੈਕਟਿਵ ਗਵਰਨੈਂਸ ਦੇਣ ਦੀ ਕੋਸ਼ਿਸ਼ ਅ, ਪੁਲਿਸ, ਫਰੀਦਕੋਟ ਪੁਲਿਸ ਦੀ ਰਹੀ ਹੈ। ਉਹਨਾਂ ਦੀ ਡਾਇਰੈਕਸ਼ਨ ਹੇਠ ਪੂਰੀ ਪੰਜਾਬ ਪੁਲਿਸ ਇਸੀ ਇੱਕ ਟੀਚੇ ਤੇ ਕੰਮ ਕਰ ਰਹੀ ਹੈ ਕਿ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਔਰ ਐਫੀਸ਼ੀਐਂਟ ਪ੍ਰੋਫੈਸ਼ਨਲ ਪੁਲਿਸਿੰਗ ਅਸੀਂ ਦਈਏ। ਤਾਂ ਇਹਦੇ ਵਿੱਚ ਅਗਰ ਕੋਈ ਵੀ ਇਸ ਤਰ੍ਹਾਂ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਉਹ ਸਾਡੇ ਧਿਆਨ ਚ ਆਊਗਾ ਤੇ ਅਸੀਂ ਉਹ 'ਚ ਇੱਕ ਸਵਿਫਟ ਐਕਸ਼ਨ ਅਸੀਂ ਲਵਾਂਗੇ।
ਐਸਐਸਪੀ ਦਫ਼ਤਰ ਨੂੰ ਕਿੰਨੀ ਰਿਸ਼ਵਤ ਦੇਣ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼?
ਜੀ, that is under investigation ਔਰ ਉਹ ਫਿਰ ਅਸੀਂ during the course of investigation ਅਸੀਂ ਦੱਸ ਦਾਂਗੇ ਤੁਹਾਨੂੰ।
ਰਾਜਨਪਾਲ ਦੀ ਜਿਹੜੀ ਹੈਗੀ ਗ੍ਰਿਫਤਾਰੀ ਕਰ ਲਈ ਗਈ ਹੈ। ਇਸ ਸੰਬੰਧ ਦੇ ਵਿੱਚ ਪ੍ਰੈਸ ਵਾਰਤਾ ਕਰਕੇ ਐਸਐਸਪੀ ਫਰੀਦਕੋਟ ਵੱਲੋਂ ਖੁਲਾਸੇ ਕੀਤੇ ਗਏ ਨੇ, ਅ, ਕਿਉਂਕਿ ਸਰਕਾਰ ਦਾ ਵੀ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇਗਾ, ਭ੍ਰਿਸ਼ਟਾਚਾਰ ਹੋਵੇ, ਨਸ਼ਾ ਖਾਤਮਾ ਹੋਵੇ, ਇਸ ਨੂੰ ਖਤਮ ਕੀਤਾ ਜਾਵੇਗਾ, ਰੋਜ਼ਗਾਰ ਦਿੱਤਾ ਜਾਵੇਗਾ, ਸਿੱਖਿਆ ਕ੍ਰਾਂਤੀ ਲਿਆਈ ਜਾਵੇਗੀ, ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਤੇ ਲਗਾਤਾਰ ਇਹਨਾਂ ਨੂੰ ਲੈ ਕੇ ਜਿਹੜਾ ਕੰਮ ਕੀਤਾ ਜਾ ਰਿਹਾ, ਚਾਹੇ ਇਸ ਵਿੱਚ ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕ ਹੋਣ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਵੱਡੇ ਵੱਡੇ ਚਿਹਰੇ ਹੋਣ ਰਾਜਨੀਤੀ ਲੋਕ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਅ, ਸਿਵਲ ਪ੍ਰਸ਼ਾਸਨ ਹੋਵੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਤੇ ਹੁਣ ਜਿਹੜੇ ਹੈਗੇ ਹੁਣ ਫਰੀਦਕੋਟ ਪੁਲਿਸ ਦੇ DSP ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਆਪਣੇ ਹੀ DSP ਦੇ ਖਿਲਾਫ, ਜਿਨ੍ਹਾਂ ਕੋਲ ਰਾਜਨਪਾਲ ਨੇ ਜਿਹੜੇ ਜਿਨ੍ਹਾਂ ਦੇ ਕੋਲ ਇਨਵੈਸਟੀਗੇਸ਼ਨ ਅਤੇ ਵੂਮਨ ਸੈੱਲ ਦਾ ਜਿਹੜਾ ਇਹ ਮਹਿਕਮਾ ਸੀਗਾ, ਉਹਨਾਂ ਦੇ ਕੋਲ ਜਿਹੜਾ ਇੱਕ ਕੇਸ ਚੱਲ ਰਿਹਾ ਸੀ, ਉਸ ਦੇ ਨਿਪਟਾਰੇ ਲਈ ਉਹਨਾਂ ਵੱਲੋਂ ਪਰਿਵਾਰਾਂ ਤੋਂ ਜਿਹੜੇ ਹੈਗੇ ਲੱਖ ਰੁਪਇਆ ਦੱਸਿਆ ਜਾ ਰਿਹਾ ਕਿ ਪਹਿਲਾਂ ਲਿਆ ਵੀ ਗਿਆ ਸੀ ਅਤੇ ਹੋਰ ਪੈਸੇ ਦੀ ਵੀ ਜਿਹੜੀ ਮੰਗ ਕੀਤੀ ਜਾ ਰਹੀ ਸੀਗੀ। ਤੇ ਜਦੋਂ ਇਹਨਾਂ ਦੇ ਖਿਲਾਫ ਹੀ ਸ਼ਿਕਾਇਤ ਆਈ, ਉਸ ਦਾ ਨਿਪਟਾਰੇ ਲਈ ਇਹਨਾਂ ਵੱਲੋਂ ਜਿਹੜਾ ਲੱਖ ਰੁਪਇਆ ਅ, ਜਿਹੜਾ ਕਿਹਾ ਗਿਆ ਸੀ, ਤੇ ਜਿਸ ਤੋਂ ਬਾਅਦ ਜਿਹੜੀ ਕਾਰਵਾਈ ਨਿਕਲ ਕੇ ਸਾਰੀ ਸਾਹਮਣੇ ਆਈ ਹੈ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ DSP ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੇਸ਼ ਦੌਰਾਨ ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਕੁ ਲੋਕ ਆਉਂਦੇ ਨੇ ਜਾਂ ਕਿਹੜੇ ਅਧਿਕਾਰੀ ਨਾਲ ਮੌਜੂਦ ਨੇ ਜਾਂ ਕੋਈ ਪੁਲਿਸ ਕਰਮਚਾਰੀ ਨਾਲ ਮੌਜੂਦ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਵਿੱਚ ਪਤਾ ਲੱਗੇਗਾ। ਫਿਲਹਾਲ ਜਿਹੜੀ ਅੱਜ ਦੀ ਗੱਲ ਕਰੀਏ, ਵੱਡੀ ਕਾਰਵਾਈ ਨਿਕਲ ਕੇ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਸਾਹਮਣੇ ਆਈ ਹੈ।